ਲੇਖਕ ਜਗਤ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਗਿਆ। ਉਹਨਾਂ ਨੇ 79 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਕਿਹਾ ਤੇ ਸੁਰਜੀਤ ਪਾਤਰ ਦਾ ਦੇਹਾਂਤ ਹਾਰਟ ਅਟੈਕ ਦੇ ਨਾਲ ਹੋਇਆ ਦੱਸਿਆ ਜਾ ਰਿਹਾ ਤੇ ਲੁਧਿਆਣਾ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਹਨ ਅਤੇ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਸੁਰਜੀਤ ਪਾਤਰ ਹੋਣਾਂ ਦੇ 50 ਸਾਲ ਤੋਂ ਪੁਰਾਣੇ ਦੋਸਤ ਦੀਆਂ ਅੱਖਾਂ ਵੀ ਨਮ ਹੋ ਗਈਆਂ ਨੇ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੇ ਖੁਸ਼ੀ ਦੇ ਪਲਾਂ ਨੂੰ ਸਾਂਝਾ ਕੀਤਾ ਅਤੇ ਉਹਨਾਂ ਪਲਾਂ ਨੂੰ ਯਾਦ ਕਰਦੇ ਕਰਦੇ ਉਹ ਭਾਵੁਕ ਹੋ ਗਏ। ਉਹਨਾਂ ਨੇ ਨਮ ਅੱਖਾਂ ਦੇ ਨਾਲ ਕਿਹਾ ਕਿ 79 ਸਾਲ ਦੀ ਉਮਰ ਦੇ ਵਿੱਚ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ ਅਤੇ ਉਹਨਾਂ ਦੀਆਂ ਸੁਰਜੀਤ ਪਾਤਰ ਦੇ ਨਾਲ ਬਹੁਤ ਹੀ ਗਹਿਰੀਆਂ ਯਾਦਾਂ ਜੁੜੀਆਂ ਹੋਈਆਂ ਹਨ ਅਤੇ ਵਿਦੇਸ਼ ਤੋਂ ਉਹਨਾਂ ਦੇ ਵੱਡੇ ਬੇਟੇ ਆਉਣ ਤੋਂ ਬਾਅਦ ਸੁਰਜੀਤ ਪਾਤਰ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਅਤੇ ਇਸ ਤੋਂ ਇਲਾਵਾ ਉਹਨਾਂ ਦੇ ਸਾਥੀ ਨੇ ਹੋਰ ਵੀ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਚਰਨਜੀਤ ਸਿੰਘ ਹੈ।
ਚਰਨਜੀਤ ਜੀ, ਕਿੰਨੇ ਟਾਈਮ ਦੀ ਦੋਸਤੀ ਪਾਤਰ ਸਾਹਿਬ ਦੇ ਨਾਲ, ਕਿੰਨੇ ਟਾਈਮ ਤੋਂ ਤੁਸੀਂ ਉਹਨਾਂ ਦੇ ਜਾਣਕਾਰ ਹੋ, ਕਿੱਦਾਂ ਜਾਣਕਾਰ ਹੋ?
ਮੈਨੂੰ 52 ਸਾਲ ਦੀ ਮੇਰੀ ਸਾਂਝ ਉਸ ਨਾਲ
ਜੀ।
ਤੇ 52 ਸਾਲ ਦੇ ਕੈਨਵਸ ਦੇ ਉੱਤੇ ਕਿੰਨੀਆਂ ਯਾਦਾਂ ਦੇ ਚਿੱਤਰ ਜਿਹੜੇ ਨੇ ਉਹ ਮੌਜੂਦ ਨੇ।
ਜੀ। ਜੀ।
ਔਰ ਜਦੋਂ ਅੱਥਰੂ ਆਉਂਦੇ ਨੇ, ਯਾਦਾਂ ਵੀ ਕਿ ਬੋਲੇ ਨਹੀਂ ਜਾਂਦਾ। ਪਲੀਜ਼।
ਯਕੀਨ ਹੋ ਗਿਆ ਸੀ ਕਿ ਪਾਤਰ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ ਜਦੋਂ ਪਤਾ ਲੱਗਿਆ?
ਨਹੀਂ ਨਹੀਂ, ਬਿਲਕੁਲ ਹੁਣ ਤੱਕ ਨਹੀਂ।
ਹੁਣ ਤੱਕ ਨਹੀਂ ਹੋ ਰਿਹਾ। ਫੋਨ ਆ ਰਿਹਾ ਕਿਸੇ ਦਾ, ਕਹਿ ਵੀ ਨਹੀਂ ਹੋ ਰਿਹਾ ਹੋਣਾ ਕਿ ਨਹੀਂ ਰਹੇ।
ਨਹੀਂ ਕਹਿ।
ਇਹ ਜਿਹੜਾ ਭਾਣਾ ਵਰਤਿਆ, ਕਿਤੇ ਨਾ ਕਿਤੇ ਜਿਹੜਾ ਕੀ ਹੈ ਨਹੀਂ ਭੁੱਲਿਆ ਜਾ ਸਕਦਾ ਕਿ ਇੱਦਾਂ ਦੀ ਚੀਜ਼ ਹੋ ਕਿੱਦਾਂ ਗਈ ਹੈ।
ਜਿਹੜੀਆਂ ਮੁਹੱਬਤ ਦੀਆਂ, ਮੁਰੱਵਤ ਦੀਆਂ ਯਾਦਾਂ ਨੇ ਨਾ, ਉਹ ਭੁੱਲਦੀਆਂ ਨਹੀਂ ਹੁੰਦੀਆਂ।
ਜੀ।
ਹਾਂ, ਜੇ ਥੋਥੀਆਂ ਯਾਦਾਂ ਹੋਣ, ਉਹ ਬੰਦਾ ਵਿਸਰ ਜਾਂਦੀਆਂ ਨੇ।
ਜੀ।
ਉਹਨਾਂ ਦੇ ਨਕਸ਼ ਹਮੇਸ਼ਾ ਦਿਲ ਦੇ ਪਾਣੀਆਂ 'ਚ ਤਰਦੇ ਰਹਿੰਦੇ ਨੇ।
ਜੀ।
ਸਮਾਂ ਬੀਤ ਜਾਣਾ, ਬੀਤਦਾ ਰਿਹਾ, ਲੇਕਿਨ ਉਹਦੀ ਯਾਦ ਕਦੇ ਦਿਲ 'ਚੋਂ ਪਾਸੇ ਨਹੀਂ ਹੋਣੀ। ਜਦ ਤੱਕ ਅਸੀਂ ਜਿਉਂਦੇ ਹਾਂ, ਜਦ ਤੱਕ ਸਾਹ ਚੱਲਦੇ ਨੇ।
ਜੀ। ਜੀ। ਪਾਤਰ ਸਾਹਿਬ ਦਾ ਵੀ ਇਹੀ ਕਹਿਣਾ ਸੀਗਾ ਜੀ, ਇਹੀ ਕਲਾ ਉਹਨਾਂ 'ਚ ਵੀ ਸੀ, ਇੱਦਾਂ ਹੀ ਬੋਲਦੇ ਸੀ।
ਮਤਲਬ ਬਹੁਤ ਮੁਹੱਬਤ ਕਰਦੇ ਸੀ।
ਜੀ।
ਮੈਂ ਹੁਣ ਉਹਨੂੰ ਸ਼ਬਦਾਂ 'ਚ ਬੰਨ੍ਹ ਨਹੀਂ ਸਕਦਾ।
ਜੀ।
ਹਾਂਜੀ, ਜਿਹੜੇ ਸ਼ਬਦ ਉਹ ਮੇਰੇ ਵਾਸਤੇ ਬੋਲਦੇ ਸੀ।
ਜੀ। ਲਾਸਟ ਗੱਲ ਕਦੋਂ ਹੋਈ ਸੀ ਤੁਹਾਡੀ?
ਪਰਸੋਂ ਹੋਈ।
ਅੱਛਾ ਜੀ।
ਅੱਜ ਦਾ ਉਹਦਾ ਮੇਰਾ ਮਿਲਣ ਦਾ ਵਾਅਦਾ ਸੀ ਸ਼ਾਮ ਦਾ, ਫਿਰ ਰੋਟੀ ਖਾਵਾਂਗੇ ਘਰ ਹੀ।
ਅੱਛਾ ਜੀ। ਕਿਤੇ ਜਾਣਾ ਸੀ?
ਹਾਂਜੀ, ਅਸੀਂ ਹਫ਼ਤੇ ਕੁ ਬਾਅਦ, 10 ਦਿਨਾਂ ਬਾਅਦ ਇਕੱਠੇ ਹੋ ਜਾਂਦੇ ਸਾਂ
ਅੱਛਾ, ਰੋਟੀ ਖਾਣੀ। ਅੱਛਾ ਜੀ।
ਅਤੇ ਖਾਂਦੇ ਖਾਣਾ ਹੀ ਸਾਂ।
ਅੱਛਾ ਜੀ।
ਹਾਂ
ਰਾਤ ਦਾ ਡਿਨਰ ਪਲਾਨ ਸੀਗਾ ਜੀ?
ਹਾਂ,
ਅੱਛਾ ਜੀ। ਤੇ ਉਹ ਚੀਜ਼ ਜਿਹੜੀ ਆ ਉਹ ਰਹਿ ਗਈ, ਪਾਤਰ ਸਾਹਿਬ ਚਲੇ ਗਏ ਦੁਨੀਆ ਤੋਂ।
ਬਸ ਇਸ ਤਰ੍ਹਾਂ ਹੀ ਹੈ।
ਤੇ ਘਰ ਆਉਣਾ ਜਾਣਾ ਸੀ ਜੀ ਤੁਹਾਡਾ?
ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ।
ਜੀ।
ਮੇਰੀ ਬੇਟੀ ਮਾਸਟਰ ਸ਼ੈਫ ਸੀ।
ਜੀ।
ਹਾਂਜੀ, ਉਹ ਅਸੀਸ ਦੇਣ ਆਉਂਦੇ ਰਹਿੰਦੇ ਸੀ ਘਰ ਦੇ ਉੱਤੇ।
ਜੀ।
ਪਿੱਛੇ ਵੀ ਆਏ ਅਤੇ ਉਸ ਕਿਚਨ ਦੇ ਵਿੱਚ ਜਿੱਥੇ ਉਹ ਪ੍ਰੈਪਰੇਸ਼ਨ ਕਰਦੀ ਹੈ, ਰੀਲਸ ਤਿਆਰ ਕਰਦੀ ਹੈ, ਉੱਥੇ ਆ ਕੇ ਅਤੇ ਫੋਟੋਆਂ ਖਿਚਾ ਕੇ ਗਏ ਮੇਰੇ ਨਾਲ।
ਜੀ। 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 ਜੀ।
ਹਾਂਜੀ, ਸਾਡਾ ਤਾਂ
ਪਾਤਰ ਸਾਹਿਬ ਨੂੰ ਤੁਸੀਂ ਕੀ ਕਹਿ ਕੇ ਬੁਲਾਉਂਦੇ ਸੀ ਤੇ ਉਹ ਤੁਹਾਨੂੰ ਕੀ ਕਹਿੰਦੇ?
ਮੈਂ ਤਾਂ ਪਾਤਰ ਜੀ ਕਹਿੰਦਾ।
ਜੀ।
ਹਾਂ, ਉਹ ਮੈਨੂੰ ਮਦਰ ਪਾਸ਼ੀ ਕਹਿੰਦੇ ਸੀ।
ਉਹ ਤੁਹਾਨੂੰ ਕੀ ਕਹਿੰਦੇ? ਮਦਰ ਪਾਸੀ, ਇਹ ਕਿਉਂ ਜੀ, ਇੱਦਾਂ ਕਿਉਂ ਜੀ?
ਪਤਾ ਨਹੀਂ ਉਹਨਾਂ ਲਕਬ ਮੇਰਾ ਰੱਖਿਆ ਸੀ ਮਦਰ ਪਾਸ਼ੀ।
ਅੱਛਾ ਜੀ। ਕੋਈ ਇੱਦਾਂ ਦੀ ਕੋਈ ਗੱਲ ਹੋਈ ਸੀ ਤਾਂ ਕਿਹਾ ਸੀਗਾ ਕਿ ਵੈਸੇ?
ਹਾਂਜੀ, ਨਹੀਂ ਨਹੀਂ, ਬੜੀ ਮੁੱਦਤ ਤੋਂ ਉਹਨਾਂ ਨੂੰ ਕੋਈ ਚੰਗੀ ਲੱਗੀ ਸੀ, ਮੇਰੇ ਬੋਲ ਚੰਗੇ ਲੱਗੇ ਸੀ, ਇਸ ਕਰਕੇ ਮੈਨੂੰ ਉਹ ਮਦਰ ਪਾਸ਼ੀ ਦੇ ਨਾਂ ਨਾਲ ਹੀ ਸੰਬੋਧਨ ਕਰਦੇ ਸੀ।
ਜੀ। ਅੱਛਾ ਜੀ।
ਮੇਰਾ ਨਾਂ ਕਦੇ ਨਹੀਂ ਸੀ ਲੈਂਦੇ।
ਜੀ। ਤੇ ਮੋਬਾਇਲ 'ਤੇ ਨਾਮ ਵੀ ਇਹੀ ਫੀਡ ਸੀਗਾ ਫਿਰ?
ਫਿਰ ਇਹ ਫੀਡ ਸੀ।
ਇਹੀ ਫੀਡ ਸੀਗਾ ਜੀ।
ਹਾਂ,
ਜਦੋਂ ਫੋਨ ਆਉਂਦਾ ਹੋਣਾ, ਕਹਿੰਦੇ ਹੋਣੇ ਮਦਰ ਪਾਸ਼ੀ ਦਾ ਫੋਨ।
ਹਾਂਜੀ ਹਾਂਜੀ।
ਕੋਈ ਯਾਦਾਂ ਹੀ ਰਹਿ ਗਈਆਂ ਜੀ ਹੁਣ ਪਾਤਰ ਸਾਹਿਬ ਦੀਆਂ।
ਆਹ ਯਾਦਾਂ ਹੀ ਰਹਿ ਗਈਆਂ, ਹੋਰ ਕੀ, ਹੋਰ ਕੀ ਸਕਦਾ ਹੈ ਕਿ
ਕੋਈ ਐਸਾ ਵਾਕਿਆ ਜੋ ਦਿਲਾਂ ਦੇ ਵਿੱਚ ਯਾਦ ਰਹਿ ਜਾਵੇ ਹਰ ਜ਼ਿੰਦਗੀ ਦੇ ਵਿੱਚ, ਭੁੱਲਿਆ ਨਹੀਂ ਜਾ ਸਕਦਾ ਜਿਹੜਾ ਵਾਕਿਆ।
ਉਹ ਕਦੀ ਭੁੱਲਿਆ ਨਹੀਂ ਜਾ ਸਕਦਾ।
ਮੈਂ ਤਾਂ ਨਾ ਕੋਈ ਪਲ ਐਸਾ ਨਹੀਂ ਹੈ ਜਿਹੜਾ ਭੁੱਲਣ ਵਾਲਾ ਹੋਵੇ।
ਜੀ।
ਹੈ ਜੀ, ਉਹ ਮੁਹੱਬਤ ਹੀ ਕਾਹਦੀ, ਉਹ ਪਿਆਰ ਹੀ ਕਾਹਦਾ ਜਿਹੜਾ ਭੁੱਲ ਜਾਵੇ ਬੰਦਾ।
ਕੋਈ ਐਸੀ ਗੱਲ ਹੋਵੇ, ਕੋਈ
ਇਹ ਕੋਈ ਤਜਾਰਤ ਨਹੀਂ ਹੈ ਨਾ, ਇਹ ਤਾਂ ਮੁਹੱਬਤ ਸੀ।
ਜੀ।
ਇੱਕ ਐਸੀ ਯਾਦ ਹੋਵੇ ਜੋ ਯਾਦ ਹੀ ਹੋਵੇ, ਪੂਰੀ ਭੁੱਲੀ ਨਾ ਜਾ ਸਕੇ ਜ਼ਿੰਦਗੀ ਭਰ ਦੇ ਵਿੱਚ।
ਜਦੋਂ ਤੁਸੀਂ ਲਾਸਟ ਟਾਈਮ ਪਾਤਰ ਸਾਹਿਬ ਮਿਲੇ, ਤੁਸੀਂ ਉਹਨਾਂ ਦੇ ਘਰ ਆਏ, ਤੇ ਉਦੋਂ ਕੀ ਗੱਲ ਹੋਈ? ਕੋਈ ਗੱਲ ਖਾਸ ਕੁਛ?
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਾਤਰ ਸਾਹਿਬ ਵੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਕਿ ਤੁਸੀਂ ਵੀਕ ਹੁੰਦੇ ਜਾ ਰਹੇ ਹੋ।
ਜੀ। ਜੀ।
ਆਂਹਦੇ ਨਹੀਂ, ਮੈਂ ਸਮਾਰਟ ਹੋ ਰਿਹਾ ਵਾਂ, ਤੂੰ ਉਦਾਸ ਗੱਲਾਂ ਨਾ ਕਰਿਆ ਕਰ ਮੇਰੇ ਨਾਲ, ਮੈਂ ਤੇਰੇ ਨਾਲ ਉਦਾਸ ਨਹੀਂ ਗੱਲ ਕਰਦਾ।
ਜੀ। ਜੀ।
ਹੈ ਜੀ, ਈਵਨ ਮੇਰਾ ਹਾਰਟ ਆਪਰੇਸ਼ਨ ਹੋਇਆ, ਸਾਰੀ ਫੈਮਿਲੀ ਮੇਰਾ 7-8 ਘੰਟੇ ਚੱਲਿਆ, ਸਾਰੀ ਫੈਮਿਲੀ ਖਲੋਤੀ ਰਹੀ। ਮਾਇਕ ਤੌਰ 'ਤੇ ਵੀ ਮੇਰੀ ਮਦਦ ਕੀਤੀ ਉਹਨਾਂ ਨੇ।
ਠੀਕ ਹੈ।
ਹੋਰ ਤੇ ਹੋਰ ਮੈਂ ਬਥੇਰਾ ਮਨਾ ਕੀਤਾ ਕਿ ਮੇਰੇ ਕੋਲ ਪੈਸੇ ਹੈ ਨੇ, ਨਹੀਂ, ਆਂਹਦੇ ਨਹੀਂ, ਇਹ ਮੇਰੇ ਵੱਲੋਂ ਰੱਖ।
ਜੀ। ਜੀ।
ਪਾਤਰ ਸਾਹਿਬ ਦੀ ਅੱਜ ਅਚਾਨਕ ਦੇਹਾਂਤ ਹੋਣਾ ਇੱਕ ਸਾਰਿਆਂ ਨਾਲੋਂ ਵੱਡੇ ਸ਼ੋਕ ਦਿੰਦਾ ਪੰਜਾਬ ਸੂਬੇ ਤੋਂ ਲੈ ਕੇ ਸੰਸਾਰ ਭਰ ਵਿੱਚ ਜਿੱਥੇ ਸਾਡੇ ਪੰਜਾਬੀ ਬੈਠੇ ਆ, ਕਿਉਂਕਿ ਪਾਤਰ ਸਾਹਿਬ ਦਾ ਸਤਿਕਾਰ, ਉਹਨਾਂ ਦੀ ਇੱਜ਼ਤ ਅਤੇ ਉਹਨਾਂ ਦੀ ਇੱਕ ਜਿਹੜੀ ਅੰਦਰ ਵਿਰਾਸਤ ਸੀਗੀ, ਉਹਦੀ ਇੱਕ ਜਿਹੜੀ ਘਾਟ ਹੈ, ਉਹ ਸਦਾ ਲਈ ਅੱਜ ਉਹਨਾਂ ਦੇ ਨਾਲ ਹੀ ਇਸ ਲੁਧਿਆਣਾ ਸ਼ਹਿਰ ਦੇ ਉਹਨਾਂ ਦੇ ਨਿਵਾਸ ਤੋਂ ਅੱਜ ਉਹਨਾਂ ਦੀ ਰੂਹ ਦੇ ਨਾਲ ਹੀ ਖਤਮ ਹੋ ਗਈ।
ਸਰ, ਕਿਵੇਂ ਦੇਖਦੇ ਹੋ ਕਿ ਪਾਤਰ ਸਾਹਿਬ ਬਹੁਤ ਵੱਡੇ ਲੇਖਕ ਸੀ, ਉਹਨਾਂ ਦੇ ਕਈ ਗਾਣੇ ਵੀ ਲਿਖੇ ਕਈ ਲਿਖਾਵਾਂ ਵੀ ਲਿਖੀਆਂ ਵਾ, ਪਰ ਇੱਕ ਯੁੱਗ ਦਾ ਅੰਤ ਹੋ ਗਿਆ ਕਹਿੰਦੇ ਹੁਣ।
ਤੁਸੀਂ ਇੱਕ ਗੱਲ ਨੂੰ ਲੈ ਕੇ ਚੱਲੋ, ਉਹ ਬਹੁਤ ਵੱਡੇ ਇਨਸਾਨ ਸੀ, ਲੇਕਿਨ ਉਸ ਚੀਜ਼ ਨੂੰ ਉਹਨਾਂ ਨੇ ਸਦਾ ਹੀ ਆਪਣੇ ਅੰਦਰ ਰੱਖਿਆ। ਵਿਰਾਸਤ ਨੂੰ, ਕਲਾ ਨੂੰ, ਸੱਭਿਆਚਾਰ ਨੂੰ, ਲਿਟਰੇਰੀ ਨੂੰ, ਫਿਰ ਤੁਹਾਡੀ ਹੈਰੀਟੇਜ ਨੂੰ, ਵਿਰਾਸਤ ਨੂੰ। ਉਹਨਾਂ ਨੇ ਹੀ ਪਿਛਲੇ 40 ਸਾਲ ਤੋਂ ਪੰਜਾਬ ਦੇ ਵੱਖ-ਵੱਖ ਹਰ ਇੱਕ ਸੰਸਥਾ, ਹਰ ਯੂਨੀਵਰਸਿਟੀ, ਹਰ ਇੰਸਟੀਟਿਊਸ਼ਨ ਦੇ ਵਿੱਚ ਆਪਣੇ ਬੇਮਿਸਾਲ ਸੋਚ, ਸ਼ਬਦ, ਕਵਿਤਾ, ਰਚਨਾ, ਕਲਾ ਰਾਹੀਂ ਕੱਲ੍ਹ ਵੀ ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਆਂਟੀ ਉਹਨਾਂ ਦੇ ਵਾਈਫ ਨੇ ਜ਼ਿਕਰ ਕੀਤਾ ਵੀ 11:45 ਵਜੇ ਰਾਤ ਬਰਨਾਲੇ ਤੋਂ ਕੋਈ ਸੰਸਥਾ ਦਾ ਸਮਾਗਮ ਕਰਵਾ ਕੇ ਰਾਤ ਆਏ ਸੀ।
ਤੇ ਪਤਾ ਕਦੋਂ ਲੱਗਿਆ ਕਿ ਨਹੀਂ ਰਹੇ?
ਅੱਜ ਸਵੇਰੇ ਜਦੋਂ ਮੈਸੇਜ ਆਇਆ ਵੀ ਉੱਠ ਨਹੀਂ ਰਹੇ, ਮੈਂ ਆਪਣੇ ਇੱਥੇ ਨੇੜੇ ਰਹਿੰਦਾ ਘਰ ਦੇ ਉਹਨਾਂ ਦੇ ਚੱਲਿਆ ਤਾਂ ਮੈਂ ਸਾਡੇ ਹੀਰੋ ਹਾਰਟ ਦੇ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਵੰਡਰ ਸਾਹਿਬ ਨੂੰ ਟੈਲੀਫੋਨ ਕੀਤਾ ਵੀ ਇਮੀਡੀਏਟਲੀ ਐਂਬੂਲੈਂਸ ਉਹਨਾਂ ਨੇ ਭੇਜਤੀ। ਪਰ ਜਦੋਂ ਨੂੰ ਐਂਬੂਲੈਂਸ ਆਉਂਦੀ ਆ, ਇਹਨਾਂ ਦੇ ਇੱਥੇ ਨੇਬਰਹੁੱਡ ਦੇ ਵਿੱਚ ਡਾਕਟਰ ਸਾਹਿਬ ਸਨ ਜਿਨ੍ਹਾਂ ਨੇ ਇਹਨਾਂ ਨੂੰ ਡਿਕਲੇਅਰ ਡੈੱਡ ਕੀਤਾ ਵੀ ਨੈਚੁਰਲ ਡੈਥ ਹੋਈ।
ਯਕੀਨ ਹੋ ਗਿਆ ਸੀ ਜਦੋਂ ਡਾਕਟਰ ਸਾਹਿਬ ਨੂੰ ਘਰੋਂ ਫੋਨ ਆਇਆ?
ਨਹੀਂ, ਮੈਂ ਜਦੋਂ ਆਇਆ ਜੀ ਉਦੋਂ ਪਾਸਾ ਲਈ ਪਏ ਸੀ, ਮੈਨੂੰ ਤਾਂ ਐਂ ਲੱਗਾ ਜਿਵੇਂ ਪਏ ਨੇ, ਲੇਕਿਨ ਵਾਹਿਗੁਰੂ ਦੀ ਕਿਰਪਾ, ਤੁਸੀਂ ਇੰਨੇ ਮਤਲਬ ਸ਼ਹਿਰ 'ਚ ਰਹਿ ਕੇ ਇੰਨਾ ਕੁਛ ਹੁੰਦੇ ਹੋਏ ਉਹਨਾਂ 'ਤੇ ਅਪਾਰ ਕਿਰਪਾ ਸ਼ੁਰੂ ਤੋਂ ਰਹੀ ਆ। ਮੈਂ ਤਾਂ ਸਮਝਦਾ ਵੀ ਜਿਹੜਾ ਅੱਜ ਉਹ ਅਕਾਲ ਚਲਾਣਾ ਵੀ ਉਹਨਾਂ ਦਾ ਇੱਕ ਨਿਮਰਤਾ ਨਾਲ, ਹੁਣ ਵੀ ਚਿਹਰਾ ਉਹਨਾਂ ਦਾ ਅਸੀਂ ਹੱਥੇ ਮੋਰਚਰੀ ਦੇ ਵਿੱਚ ਐਂਬੂਲੈਂਸ 'ਚ ਤੋਰਿਆ ਘਰੋਂ ਸਾਰਿਆਂ ਨੇ, ਐਂ ਹੀ ਲੱਗਦਾ ਸੀ ਵੀ ਜਿਵੇਂ ਆਰਾਮ ਕਰ ਰਹੇ ਨੇ, ਵਿਸ਼ਰਾਮ ਕਰ ਰਹੇ ਨੇ। ਇੱਕ ਪਵਿੱਤਰ ਰੂਹ ਅੱਜ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਈ, ਜਿਹਦਾ ਘਾਟਾ ਤੁਸੀਂ ਸਾਰੇ ਸਮਝਦੇ ਹੋ ਔਰ ਹਰੇਕ ਇਨਸਾਨ ਨੇ ਉਹਨਾਂ ਨੂੰ ਸਤਿਕਾਰ ਨਾਲ, ਮਾਣ ਨਾਲ, ਜਿੰਨਾ ਸਤਿਕਾਰ ਮਾਣ ਬਤੌਰ ਲੇਖਕ, ਬਤੌਰ ਕਵੀ, ਮੈਂ ਤਾਂ ਕਹੂੰਗਾ ਵੀ ਐਜ਼ ਸਾਰਿਆਂ ਨਾਲੋਂ ਵੱਡ ਇਨਸਾਨ ਜਿਨ੍ਹਾਂ ਕੋਲ ਸਭ ਕੁਛ ਹੁੰਦੇ ਹੋਏ ਉਹਨਾਂ ਨੇ ਕਦੀ ਵੀ ਆਪਣੇ ਨਾਲ ਕੋਈ ਸ਼ਬਦ ਨਹੀਂ ਲਾਇਆ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।